ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡੇ ਵਾਸਤੇ ਆਪਾਂ ਬਹੁਤ ਚੰਗੀ ਅੱਜ ਵੀਡੀਓ ਲੈ ਕੇ ਪਹੁੰਚੇ ਹਾਂ। ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਅੱਜ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੂਗੀ ਕਿਉਂਕਿ ਰੇਟ ਤੁਹਾਨੂੰ ਬਹੁਤ ਜਾਇਜ਼ ਅੱਜ ਮਿਲ ਜਾਣਗੇ। ਇੱਕ ਆਪਾਂ bullet ਲੈ ਕੇ ਪਹੁੰਚੇ ਹਾਂ, ਸਿਰਫ 50,000 ਦਾ, ਪੰਜਾਬ ਨੰਬਰ ਹੈ। ਇੱਕ ਆਪਾਂ ਮਕਾਨ ਲੈ ਕੇ ਪਹੁੰਚੇ ਹਾਂ, ਪੂਰਾ ਖੁੱਲ੍ਹਾ ਡੁੱਲਾ 6 ਲੱਖ ਦਾ, 8 ਮਰਲਿਆਂ 'ਚ ਬਣਿਆ ਹੋਇਆ ਹੈ। ਤੇ ਇਕੱਲੀ ਇਕੱਲੀ ਆਪਾਂ ਗੱਲ ਕਰਦੇ ਹਾਂ, ਮਸ਼ੀਨਰੀਆਂ ਹੋਰ ਵੀ ਬਹੁਤ ਸਾਰੀਆਂ ਨੇ, ਗੱਡੀਆਂ ਨੇ ਬਹੁਤ ਸਾਰੀਆਂ, ਗੱਲ ਆਪਾਂ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੀਚੇ ਹਮੇਸ਼ਾ ਚੱਲਦਾ ਰਹਿੰਦਾ ਜੀ। ਤੁਸੀਂ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਤੁਸੀਂ ਸੇਲ ਕਰਨਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ। ਨੀਚੇ ਆਪਣਾ ਹਰੇ ਜਿਹੇ ਅੱਖਰਾਂ ਦੇ ਵਿੱਚ ਨੰਬਰ ਲਿਖਿਆ ਹੋਊਗਾ, ਤੁਸੀਂ ਨੋਟ ਕਰ ਲਿਆ ਹੋਊਗਾ। ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਪਹਿਲਾਂ ਆਪਣੇ ਕੋਲੇ ਆਲਟੋ LXI ਗੱਡੀ ਮਾਲਕ ਨੇ ਭੇਜੀ ਹੈ ਵੇਚਣ ਵਾਸਤੇ। ਜੇ ਆਪਾਂ ਮਾਡਲ ਦੀ ਗੱਲ ਕਰੀਏ, 2010 ਮਾਡਲ ਆਪਾਂ ਨੂੰ ਗੱਡੀ ਮਿਲੂਗੀ। 1,25,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਧਰਮਕੋਟ ਮਾਲਕ ਦਾ ਏਰੀਆ ਤੇ ਗੱਡੀ CNG ਤੇ ਹੈਗੀ ਹੈ ਜੀ, CNG ਹੋਈ ਹੈ, CNG kit ਲੱਗੀ ਹੋਈ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਆਪਾਂ ਨੂੰ ਬਹੁਤ ਚੰਗੀ ਗੱਡੀ ਮਿਲ ਜੂਗੀ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ ਮਿਲ ਜੂਗਾ। ਗੱਡੀ ਅੰਦਰੋਂ ਬਹੁਤ ਜ਼ਿਆਦਾ ਸਾਫ਼ ਪਈ ਹੈ। ਬਾਕੀ ਅੰਦਰੋਂ ਵੀ ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ, ਬਾਹਰੋਂ ਵੀ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਗੱਡੀ ਆਪਾਂ ਨੂੰ ਦਿੱਲੀ ਨੰਬਰ ਮਿਲੂਗੀ, ਨੰਬਰ ਪਲੇਟਾਂ ਸਰਕਾਰੀ ਨੇ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਵਧੀਆ ਗੱਡੀ ਹੈ ਜੀ। ਤੇ 1.25 ਮਾਲਕ ਨੇ ਡਿਮਾਂਡ ਇੱਕ ਵਾਰੀ ਲਾ ਕੇ ਭੇਜੀ ਹੈ। 10 ਮਾਡਲ ਗੱਡੀ ਹੈ, ਧਰਮਕੋਟ ਖੜੀ ਹੈ ਮਾਲਕ ਦੇ ਘਰੇ। ਜਾ ਕੇ ਕਿਸੇ ਨੇ ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ, ਜਾ ਕੇ ਦੇਖ ਸਕਦੇ ਹੋ। ਨੰਬਰ ਮਾਲਕ ਦਾ 99159 09917, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਤੇ ਸੈਕਿੰਡ ਗੱਡੀ ਫਿਰ ਤੋਂ ਆਪਾਂ ਆਲਟੋ ਤੁਹਾਡੇ ਖਾਤਰ ਇੱਕ ਲੈ ਕੇ ਪਹੁੰਚੇ ਹਾਂ। ਆਲਟੋ ਗੱਡੀ ਆ ਜੀ, ਮਾਡਲ 2007 ਹੈ। ਇਹਨਾਂ ਦਾ ਏਰੀਆ ਡੇਰਾ ਬਾਬਾ ਨਾਨਕ, ਗੁਰਦਾਸਪੁਰ। ਤੇ ਵਧੀਆ ਗੱਡੀ ਹੈ ਜੀ, ਪਾਸਿੰਗ ਖਤਮ ਹੈ ਜੀ। 1.20 ਮਾਲਕ ਨੇ ਮੰਗ ਕੀਤੀ ਹੈ, ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਬਾਕੀ ਮੈਂ ਕਹਿਣਾ ਚਾਹੂੰਗਾ ਤੁਹਾਨੂੰ, ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜਿੰਨੇ ਤੁਸੀਂ ਆਪਣੇ ਕੋਲੇ ਭੇਜ ਦਿਓ ਜੀ। ਬਾਕੀ ਗੱਡੀ ਤੁਸੀਂ ਦੇਖ ਰਹੇ ਹੋ, ਮਾਲਕ ਨੇ ਫੋਟੋਆਂ ਵਧੀਆ ਖਿੱਚ ਕੇ ਆਪਣੇ ਕੋਲੇ ਭੇਜੀਆਂ, ਅੰਦਰੋਂ ਵੀ ਖਿੱਚ ਕੇ ਭੇਜੀਆਂ, ਬਾਹਰੋਂ ਵੀ ਖਿੱਚ ਕੇ ਭੇਜੀਆਂ, ਕੰਡੀਸ਼ਨ ਠੀਕ ਹੈ ਤੇ ਪੰਜਾਬ ਨੰਬਰ ਹੈ। ਨੰਬਰ ਪਲੇਟਾਂ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ, ਗੱਡੀ ਦੇ ਟਾਇਰ ਆਪਾਂ ਨੂੰ ਚੰਗੇ ਮਿਲ ਜਾਣਗੇ। ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਗੁਰਦਾਸਪੁਰ ਏਰੀਆ 'ਚ ਗੱਡੀ ਖੜੀ ਆ ਮਾਲਕ ਦੇ ਘਰੇ, ਘਰੇ ਆਪਾਂ ਨੂੰ ਗੱਡੀ ਮਿਲ ਜੂਗੀ। ਚਲਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਟਰਾਈ ਲੈਣੀ ਹੈ, ਤੁਸੀਂ ਆਪਦੀ ਮਰਜ਼ੀ ਜੋ ਵੀ ਕਰਨੀ ਹੈ ਦੇਖ ਲਓ ਟਰਾਈ ਲੈ ਕੇ। ਤੇ ਇੱਕ ਵੀ ਡਿਮਾਂਡ ਹੈ ਇੱਕ ਵਾਰੀ, ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 9856904174। ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਜੀਪ ਲੈ ਕੇ ਪਹੁੰਚੇ ਹਾਂ ਜੀ। ਜੀਪ ਦੀ ਹਾਲਤ ਤੁਸੀਂ ਦੇਖੋਗੇ ਬਹੁਤ ਚੰਗੀ ਪਈ ਹੈ, ਪੂਰੀ ਮੋਡੀਫਾਈ ਇਹਨਾਂ ਨੇ ਕਰਵਾਈ ਹੋਈ ਹੈ, ਕੋਈ ਕਿਸੇ ਪਾਸੋਂ ਗਲੀ ਸੜੀ ਨਹੀਂ, ਨਾ ਕੋਈ ਐਕਸੀਡੈਂਟਡ ਹੈ ਤੇ ਪੂਰੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ। ਕਿਸੇ ਨੂੰ ਵੀ ਪਸੰਦ ਆਉਂਦੀ ਆ, ਜਾ ਕੇ ਦੇਖ ਸਕਦੇ ਹੋ। ਤੇ 25 ਤੱਕ ਆਪਾਂ ਨੂੰ ਪਾਸਿੰਗ ਵੀ ਮਿਲ ਚੁੱਕੀ, 2025 ਤੱਕ ਰੀਨਿਊ ਕਰਵਾਈ ਹੋਈ ਹੈ।
ਤੇ ਵਧੀਆ ਜੀ ਸਾਰਾ ਕੁਝ, ਤੇ ਕਿਸੇ ਨੂੰ ਵੀ ਪਸੰਦ ਆਉਂਦੀ ਹੈ ਜਾ ਕੇ ਦੇਖ ਸਕਦੇ ਹੋ। ਗੱਲ ਕਿਸੇ ਨੇ ਕਰਨੀ ਹੈ, ਗੱਲ ਤੁਸੀਂ ਕਰ ਸਕਦੇ ਹੋ ਮਾਲਕ ਨਾਲ। ਜਿੱਥੇ ਗੱਡੀ ਖੜੀ ਹੈ, ਮਾਲਕ ਦਾ ਏਰੀਆ ਗੁਰਦਾਸਪੁਰ ਹੈ। ਤੇ ਜੀਪ ਤੁਸੀਂ ਦੇਖੋ ਜੀ, ਬਹੁਤ ਚੰਗੀ ਹਾਲਤ 'ਚ ਆਪਾਂ ਨੂੰ ਮਿਲ ਜੂਗੀ, ਤੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੇ ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਟਰਾਈ ਲੈਣੀ ਹੈ, ਤੁਸੀਂ ਲੈ ਸਕਦੇ ਹੋ ਜਾ ਕੇ। ਬਾਕੀ ਵਧੀਆ ਜੀ ਸਾਰਾ ਕੁਝ, ਤੇ ਮਾਲਕ ਨੇ ਵੇਚਣੀ ਆ ਤੇ ਕਿਸੇ ਨੇ ਖਰੀਦਣੀ ਹੈ, ਕੋਈ ਖਰੀਦਣ ਦਾ ਚਾਹਵਾਨ ਜੇ ਹੈਗਾ ਤਾਂ ਗੱਲ ਕਰ ਲਿਓ ਮਾਲਕ ਨਾਲ। ਤੇ ਤੁਹਾਨੂੰ ਮਾਲਕ ਦਾ ਨੰਬਰ ਮੈਂ ਨੋਟ ਕਰਵਾ ਦਿੰਦਾ ਜੀ। ਤੇ 2.5 ਲੱਖ ਰੁਪਈਆ ਇਹਨਾਂ ਨੇ ਇੱਕ ਵਾਰੀ ਕਿਹਾ, ਰੇਟ 2.5 ਲੱਖ ਰੁਪਈਆ ਆਪਣੇ ਕੋਲੇ ਮਾਲਕ ਨੇ ਲਾ ਕੇ ਭੇਜਿਆ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਹੋ ਜਾਊਗਾ। ਬਾਕੀ ਗਲੀ ਸੜੀ ਕੋਈ ਨਹੀਂ, ਮੈਟਿੰਗ ਵਧੀਆ ਹੋਈ ਆ, ਸੀਟ ਕਵਰ ਵਧੀਆ ਨੇ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਨੰਬਰ 6232773169 ਆਹ ਮਾਲਕ ਦਾ ਨੰਬਰ ਹੈ ਜੀ। ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ, ਜੋ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਗੱਲ ਕਰ ਲਿਓ, ਤੇ ਤੁਹਾਨੂੰ ਸਾਰਾ ਕੁਝ ਮਾਲਕ ਦੱਸ ਦੇਣਗੇ ਜੀ। ਮਸ਼ੀਨਰੀਆਂ ਦੀ ਗੱਲਬਾਤ ਚੱਲ ਹੀ ਰਹੀ ਹੈ, ਅੱਗੇ ਹੋਰ ਵੀ ਮਸ਼ੀਨਰੀਆਂ ਤੁਹਾਨੂੰ ਮਿਲਣਗੀਆਂ, ਇੱਕ ਮਕਾਨ ਵੀ, bullet ਵੀ, ਉਹਦੀ ਆਪਾਂ ਗੱਲ ਕਰਦੇ ਹਾਂ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਲਓ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚੋਂ ਕੋਈ ਵੀ ਮਸ਼ੀਨਰੀ ਹੈ, ਕਿਸੇ ਵੀ ਏਰੀਏ 'ਚ, ਚਾਹੇ ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੇ ਵੀ ਤੁਸੀਂ ਦੇਖ ਰਹੇ ਹੋ ਜੀ, ਚਾਹੇ ਤੁਹਾਡੇ ਕੋਲੇ ਕੋਈ ਜੀਪ ਹੈ, ਮੋਟਰਸਾਈਕਲ ਹੈ, bullet ਹੈ, ਤੁਸੀਂ ਕੀ ਕਰਨਾ ਹੈ, ਇੱਕ ਤਾਂ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ ਆਪਣੇ WhatsApp number ਤੇ, ਤੇ ਜਲਦੀ ਤੋਂ ਜਲਦੀ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ। ਆਪਣਾ ਕਮਿਸ਼ਨ ਵਗੈਰਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ, ਜਮਾਂ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਕਿਸੇ ਨੇ ਕੁਛ ਵੀ ਵੇਚਣਾ ਹੈ, ਕੋਠੀ, ਘਰ, ਮਕਾਨ ਕਿਸੇ ਵੀ ਏਰੀਏ ਚੋਂ ਭੇਜੋ ਆਪਣੇ ਕੋਲੇ। ਤੇ ਵੀਡੀਓ ਵਧੀਆ ਚੰਗੀ ਤੁਹਾਨੂੰ ਜੇ ਲੱਗ ਰਹੀ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਵੀ ਜ਼ਰੂਰ ਦੱਬ ਦਿਓ। ਤੇ ਮਸ਼ੀਨਰੀਆਂ ਤੇ ਵੀਡੀਓ ਆਪਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ, ਤੇ ਤੁਹਾਡੇ ਕਮੈਂਟ ਮੈਂ ਸਾਰੇ ਦੇਖਦਾ ਹੁੰਦਾ ਜੀ, ਤੇ ਤੁਸੀਂ ਕਮੈਂਟ ਲਾਜ਼ਮੀ ਭੇਜਿਆ ਕਰੋ, ਛੋਟਾ ਨਿੱਕਾ ਮੋਟਾ ਜਿਹੋ ਜਿਹਾ ਵੀ ਭੇਜ ਸਕਦੇ ਹੋ, ਠੀਕ ਹੈ ਜੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਹੈ, ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ, ਕਿਉਂਕਿ ਆਪਾਂ ਹਰ ਰੋਜ਼ ਨਵੀਆਂ ਮਸ਼ੀਨਰੀਆਂ, ਕੋਠੀ, ਘਰ, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਹੁਣ ਆਪਾਂ ਇੱਕ bullet ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਇਲੈਕਟ੍ਰਿਕ bullet ਆਪਾਂ ਨੂੰ ਮਿਲੂਗਾ, 2006 ਮਾਡਲ ਹੈ ਜੀ, ਕੰਡੀਸ਼ਨ ਆਲ ਓਕੇ ਪਈ ਆ, ਪੰਜਾਬ ਨੰਬਰ ਹੈ, ਇਹਨਾਂ ਦਾ ਏਰੀਆ ਹੁਸ਼ਿਆਰਪੁਰ ਹੈ ਜੀ। ਰੇਟ ਮਾਲਕ ਨੇ ਸਿਰਫ 50,000 ਰੁਪਇਆ ਕਿਹਾ, ਬਾਕੀ ਕਹਿੰਦੇ ਆ ਮਾਲਕ ਵੀ ਮੌਕੇ ਤੇ ਕਰ ਲਾਂਗੇ।
ਤੇ ਕੰਡੀਸ਼ਨ ਆਲ ਓਕੇ ਹੈ, ਬਹੁਤ ਵਧੀਆ ਜੀ, ਬਹੁਤ ਸੋਹਣਾ ਹੈਗਾ। ਤੇ ਰੰਗ ਤੁਸੀਂ ਦੇਖ ਲਓ, ਸਾਰਾ ਓਰੀਜਨਲ ਹੈ, ਕੋਈ ਇਹਦਾ ਪਾਰਟ ਬਦਲਿਆ ਨਹੀਂ ਹੋਇਆ ਜੀ। ਜਾ ਕੇ ਦੇਖਣਾ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣਾ ਚਲਾ ਕੇ ਦੇਖ ਸਕਦੇ ਹੋ। ਬਾਕੀ ਅੱਗੇ ਪਿੱਛੇ ਤੋਂ ਸਾਰਾ ਕੁਝ ਵਧੀਆ ਹੈਗਾ। ਇੰਜਣ ਗੇਅਰ ਬਹੁਤ ਵਧੀਆ, ਇੰਜਣ ਸੀਲਡ ਹੈ, ਕੋਈ ਦੁਬਾਰਾ ਨਹੀਂ ਵੱਜਿਆ ਹੋਇਆ, ਵਧੀਆ ਜੀ ਸਾਰਾ ਕੁਛ ਹੀ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ, ਮਾਲਕ ਦੇ ਘਰੇ ਖੜਾ ਹੈਗਾ, ਪੰਜਾਬ ਨੰਬਰ ਹੈ। ਜਾ ਕੇ ਦੇਖਣਾ ਹੋਵੇ ਕਿਸੇ ਨੇ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ। ਹੁਸ਼ਿਆਰਪੁਰ ਏਰੀਆ 'ਚ ਖੜਾ ਹੈਗਾ, ਆਪਾਂ ਨੂੰ ਮਿਲ ਜੂਗਾ। 6 ਮਾਡਲ ਹੈ, ਸਿਰਫ 50,000 ਰੁਪਿਆ ਡਿਮਾਂਡ ਹੈ ਇਹਦੀ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 98156 94045 ਮਾਲਕ ਦਾ ਨੰਬਰ ਹੈ। ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ, ਜੋ ਵੀ ਕਿਸੇ ਵੀ ਤਰ੍ਹਾਂ ਦੀ ਕਰਨਾ ਤੁਸੀਂ ਚਾਹੁੰਦੇ ਹੋ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਮਕਾਨ ਲੈ ਕੇ ਪਹੁੰਚੇ ਹਾਂ ਜੀ। ਸੰਧ ਇਹਨਾਂ ਦਾ ਪਿੰਡ ਹੈ ਜੀ ਤੇ ਬਹੁਤ ਵਧੀਆ ਹੈ, ਨੀਅਰ ਲੱਗਦਾ ਸ਼ਾਮ 84। 6 ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। 8 ਮਰਲਿਆਂ 'ਚ ਬਣਿਆ ਹੋਇਆ ਹੈ। ਜਿਹੜੀਆਂ ਛੱਤਾਂ ਨੇ ਬਾਲੀਆਂ ਵਾਲੀਆਂ ਆਪਾਂ ਨੂੰ ਮਿਲ ਜਾਣਗੀਆਂ, ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਮੈਂ। ਤੇ ਕਮਰੇ ਵਗੈਰਾ ਵਧੀਆ ਖੁੱਲੇ ਡੁੱਲੇ ਬਣੇ ਹੋਏ ਨੇ ਤੇ ਵਿਹੜਾ ਆਪਾਂ ਨੂੰ ਕਾਫੀ ਖੁੱਲਾ ਡੁੱਲਾ ਵਧੀਆ ਮਿਲ ਜੂਗਾ। ਤੇ ਬਾਥਰੂਮ ਵਗੈਰਾ ਵਧੀਆ ਬਣਿਆ ਹੋਇਆ, ਮੇਨ ਗੇਟ ਵਧੀਆ ਲੱਗਿਆ ਹੋਇਆ। ਬਾਕੀ ਵੀਡੀਓ 'ਚ ਸਾਰਾ ਕੁਝ ਇਹਨਾਂ ਨੇ ਵਾਰੀ ਸਿਰ ਦਿਖਾਈ ਹੈ। ਤੁਹਾਨੂੰ ਮਕਾਨ ਚੰਗਾ ਲੱਗੇ ਤਾਂ ਜਾ ਕੇ ਦੇਖ ਲਿਓ। ਰੇਟ 6 ਲੱਖ ਰੁਪਈਆ ਇਹਨਾਂ ਨੇ ਇੱਕ ਵਾਰੀ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਬਹਿ ਕੇ ਵੀ ਹੋ ਜਾਊਗਾ, ਇੱਕ ਵਾਰੀ ਡਿਮਾਂਡ ਹੈ। ਜਾ ਕੇ ਤੁਸੀਂ ਦੇਖਣਾ ਹੋਵੇ ਮਕਾਨ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਦੇਖਣਾ, ਕਿਸੇ ਨੂੰ ਪਸੰਦ ਆਇਆ, ਮਾਲਕ ਨਾਲ ਤੁਸੀਂ ਗੱਲ ਕਰ ਲਿਓ। ਨੰਬਰ ਮੈਂ ਤੁਹਾਨੂੰ ਨੋਟ ਕਰਵਾ ਦਿੰਦਾ, 99154 03718, ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਆਪਾਂ ਗੱਲ ਕਰ ਲਈ, ਮਕਾਨ ਵੀ ਦੇਖ ਲਿਆ, bullet ਵੀ ਦੇਖ ਲਿਆ, ਬਾਕੀ ਗੱਡੀਆਂ ਵੀ ਦੇਖ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ। ਤੇ ਕਿਸੇ ਕੋਲੇ ਕੋਈ ਵੀ ਮਸ਼ੀਨਰੀ, ਕੋਠੀ, ਘਰ, ਮਕਾਨ ਕੁਝ ਵੀ ਹੈ, ਭੇਜੋ ਆਪਣੇ ਕੋਲੇ, ਜਲਦੀ ਤੋਂ ਜਲਦੀ ਐਡ ਆਪਾਂ ਤੁਹਾਡੀ ਲਗਾ ਦੇਵਾਂਗੇ ਜੀ। ਆਪਣਾ ਨੰਬਰ ਹਮੇਸ਼ਾ ਨੀਚੇ ਇੱਕ ਪਾਸੇ ਚੱਲਦਾ ਰਹਿੰਦਾ ਹੈ, ਨੰਬਰ ਆਪਣਾ 78140 38764।